ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ ਤਾਂ ਲੁਧਿਆਣਾ ਦੇ ਮੁੱਲਾਪੁਰ ਦਾਖਾਂ ਦੇ ਵਿੱਚ ਤਲਵੰਡੀ ਪਿੰਡ ਦੇ ਵਿੱਚ ਇੱਕ ਡੇਰਾ ਬਣਿਆ ਕੋਈ ਹੈ ਜਿੱਥੋਂ ਦੇ ਡੇਰਾ ਮੁਖੀ ਦੀ ਇੱਕ ਅਸ਼ਲੀਲ ਵੀਡੀਓ ਲਗਾਤਾਰ ਹੁਣ ਸੋਸ਼ਲ ਮੀਡੀਆ ਤੇ ਟਰੋਲ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀ ਹੈ ਜਿਸ ਤੋਂ ਲੈ ਕੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਚੜੀਆਂ ਨੇ ਉਹ ਵੀ ਪਟਕੀਆਂ ਹੋਈਆਂ ਨੇ ਕਿਉਂਕਿ ਇੱਕ ਡੇਰੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਡੇਰਾ ਮੁਖੀ ਦੇ ਵੱਲੋਂ ਇਸ ਤਰੀਕੇ ਦਾ ਕੰਮ ਜਿਹੜਾ ਆ ਉਹ ਕੀਤਾ ਗਿਆ ਅਸ਼ਲੀਲ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਦੇ ਵਿੱਚ ਲੋਕਾਂ ਦੇ ਵੱਲੋਂ ਰੋਸ ਜਿਹੜਾ ਆ ਉਹ ਜ਼ਾਹਿਰ ਕੀਤਾ ਗਿਆ ਬੰਦ ਕਮਰੇ 'ਚ ਆ ਬਾਬੇ ਦੀ ਇਹ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਇੱਕ ਔਰਤ ਦੇ ਨਾਲ ਕੁਕਰਮ ਜੜਾਇਆ ਉਹ ਬਾਬੇ ਦੇ ਵੱਲੋਂ ਡੇਰਾ ਮੁਖੀ ਦੇ ਵੱਲੋਂ ਕੀਤਾ ਜਾ ਰਿਹਾ ਹੈਗਾ ਇਹ ਅਸੀਂ ਤਸਵੀਰ ਦਿਖਾ ਰਹੇ ਹਾਂ ਤਲਵੰਡੀ ਕਲਾਂ ਜੁੜਾ ਪਿੰਡ ਹੈਗਾ ਲੁਧਿਆਣੇ ਦੇ ਦਾਖਾਪੁਰ ਦੇ ਕੋਲ ਉੱਥੇ ਇਹ ਡੇਰਾ ਬਣਿਆ ਹੋਇਆ ਸੀ ਔਰ ਡੇਰਾ ਮੁਖੀ ਦੱਸਿਆ ਜਾ ਰਿਹਾ ਹੈ ਕਿ ਬਾਬਾ ਸ਼ੰਕਰਾਨੰਦ ਜਿਹੜੇ ਉਸ ਡੇਰੇ ਦੇ ਮੁਖੀ ਸੀਗੇ ਜਿਨ੍ਹਾਂ ਦੀ ਅਸੀਂ ਤਸਵੀਰ ਵੀ ਦਿਖਾ ਰਹੇ ਹਾਂ ਔਰ ਐਫ ਆਈ ਆਰ ਦਰਜ ਹੋ ਚੁੱਕੀ ਹੈ ਔਰ ਸ਼ੰਕਰਾਨੰਦ ਪੂਰੀ ਵਾਲੇ ਜਿਹੜੇ ਨੇ ਉਹ ਫਰਾਰ ਹੋ ਚੁੱਕੇ ਨੇ ਕਿਉਂਕਿ ਉਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਜਿਸ ਤੋਂ ਬਾਅਦ ਦੇ ਵਿੱਚ ਲੋਕਾਂ ਦਾ ਕਹਿਣਾ ਹੈਗਾ ਕਿ ਧਰਮ ਦੀ ਆੜ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਅਸ਼ਲੀਲ ਹਰਕਤਾਂ ਜਿਹੜੀਆਂ ਨੇ ਉਹ ਇਹਨਾਂ ਬਾਬਿਆਂ ਦੇ ਵੱਲੋਂ ਡੇਰਾ ਮੁਖੀ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ ਇਹ ਤਾਂ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਐ ਆਹਟ ਪਹੁੰਚੀ ਐ ਹੁਣ ਲੋਕ ਰੋਸ ਦੇ ਵਿੱਚ ਨੇ ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਐ ਔਰ ਡੀਸੀ ਨੂੰ ਮੰਗ ਪੱਤਰ ਵੀ ਸੌਂਪਿਆ ਗਿਆ ਕਿ ਜਲਦੀ ਤੋਂ ਜਲਦੀ ਆ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ ਔਰ ਇਸ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਵੇ ਤਾਂ ਉਹ ਅਸੀਂ ਵੀਡੀਓ ਤੁਹਾਨੂੰ ਨਹੀਂ ਦਿਖਾ ਸਕਦੇ ਕੁਝ ਕਾਰਨਾਂ ਦੇ ਕਰਕੇ ਕਿਉਂਕਿ ਲੋਕ ਬਹੁਤ ਰੋਸ ਤੇ ਵਿੱਚ ਨੇ ਕਿਉਂਕਿ ਇੱਕ ਡੇਰੇ ਦੇ ਨਾਲ ਇਸ ਤਰੀਕੇ ਦੇ ਨਾਲ ਜੁੜੇ ਹੋਣਾ ਉਸ ਤੋਂ ਬਾਅਦ ਤੁਹਾਡੀ ਇੱਕ ਸ਼ਲੀਲ ਵੀਡੀਓ ਵਾਇਰਲ ਆ ਜਾਣੀ ਔਰ ਫਿਰ ਜਿਹੜੇ ਲੋਕ ਤੁਹਾਡੇ ਨਾਲ ਜੁੜੇ ਨੇ ਧਰਮ ਦੇ ਨਾਤੇ ਕਿ ਤੁਸੀਂ ਪ੍ਰਚਾਰ ਕਰਦੇ ਹੋ ਬੇ ਇੱਕ ਡੇਰਾ ਚਲਾ ਰਹੇ ਹੋ ਤਾਂ ਲੋਕ ਤੁਹਾਡੇ ਨਾਲ ਜੁੜ ਜਾਂਦੇ ਨੇ ਤੁਹਾਡੇ ਕਾਫਲੇ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਧਰਮ ਦੇ ਨਾਤੇ ਔਰ ਫਿਰ ਜਦੋਂ ਉਹਨਾਂ ਲੋਕਾਂ ਨੂੰ ਪਤਾ ਲੱਗਦਾ ਹੈ ਜਾਂ ਫਿਰ ਇਸ ਤਰੀਕੇ ਦੀ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਹਨਾਂ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਠੇਸ ਪਹੁੰਚਦੀ ਹੈ ਤਾਂ ਉਹ ਲੋਕ ਵੀ ਗੁੱਸੇ ਦੇ ਵਿੱਚ ਨੇ ਫਰੋਸ ਦੇ ਵਿੱਚ ਨੇ ਤਾਂ ਉਹਨਾਂ ਦੇ ਵੱਲੋਂ ਵੀ ਡੀਸੀ ਨੂੰ ਮੰਗ ਪੱਤਰ ਸੌਂਪਿਆ ਗਿਆ ਕਿ ਜਲਦੀ ਤੋਂ ਜਲਦੀ ਕਾਰਵਾਈ ਹੋਵੇ ਫਿਰ ਹਾਲ ਤੁਹਾਨੂੰ ਦੱਸਦੇ ਕਿ ਬਾਬਾ ਸ਼ੰਕਰਾਨੰਦ ਪੂਰੀ ਵਾਲੇ ਜੁੜੇ ਨੇ ਜਿਹੜੇ ਇਹ ਤਰਵੰਡੀ ਕਲਾਂ ਦੇ ਵਿੱਚ ਡੇਰਾ ਚਲਾ ਰਹੇ ਸੀਗੇ ਇੱਕ ਡੇਰਾ ਮੁਖੀ ਸੀ ਇਹੇ ਔਰ ਇਹਨਾਂ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ ਔਰ ਜਦੋਂ ਮਾਮਲਾ ਦਰਜ ਹੋਇਆ ਤੇ ਮੌਕੇ ਤੋਂ ਫਰਾਰ ਦੱਸੇ ਜਾ ਰਹੇ ਨੇ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਹੈ ਅਸ਼ਲੀਲ ਵੀਡੀਓ ਸੀ ਇੱਕ ਬੰਦ ਕਮਰੇ ਦੇ ਵਿੱਚ ਜਿੱਥੇ ਡੇਰਾ ਮੁਖੀ ਦੇ ਵੱਲੋਂ ਇੱਕ ਲੇਡੀ ਦੇ ਨਾਲ ਕੁਕਰਮ ਜਿਹੜਾ ਉਹ ਕੀਤਾ ਜਾ ਰਿਹਾ ਹੈ ਜਿਸ ਤੋਂ ਬਾਅਦ ਉਹ ਵੀਡੀਓ ਬਣਾਈ ਗਈ ਤੇ ਵੀਡੀਓ ਵਾਇਰਲ ਕੋਈ ਤਾਂ ਲੋਕਾਂ ਦੇ ਵਿੱਚ ਹੁਣ ਰੋਸ ਪਾਇਆ ਜਾ ਰਿਹਾ ਇਸ ਬਾਬਤ ਗੱਲਬਾਤ ਵੀ ਕੀਤੀ ਗਈ ਹੈ ਲੋਕਾਂ ਦੇ ਨਾਲ ਲੋਕ ਗੁੱਸੇ ਦੇ ਵਿੱਚ ਨੇ ਲੋਕ ਕਹਿ ਰਹੇ ਨੇ ਕਿ ਧਰਮ ਦੀ ਆੜ ਦੇ ਵਿੱਚ ਇਹ ਨਿਰਾ ਮੁਖੀ ਜਿਹੜੇ ਨੇ ਇਸ ਤਰੀਕੇ ਦਾ ਗਲਤ ਕੰਮ ਕਰ ਰਹੇ ਨੇ ਔਰ ਲੋਕਾਂ ਦੇ ਵੱਲੋਂ ਡੀਸੀ ਨੂੰ ਵੀ ਮੰਗ ਪੱਤਰ ਸੌਂਪਿਆ ਗਿਆ ਗੱਲਬਾਤ ਵੀ ਕੀਤੀ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਜਿਹੜਾ ਨਾਮਾ ਜਗਜੀਤ ਸਿੰਘ ਪਿੰਡ ਮੇਰੇ ਰੱਕਾ ਹੈ ਹਲਕਾ ਦਾਖਾਵਾ ਅਸੀਂ ਦਾਖੇ ਹਲਕੇ ਦੇ ਨਾਲ ਸੰਬੰਧਤ ਪਿੰਡ ਚਲਵੰਡੀ ਉੱਥੇ ਗਰੀਬ ਦਾਸ ਸੰਪਰਦਾਨ ਦੀ ਇੱਕ ਸੰਸਥਾ ਜਾਂਦੀ ਹੈ ਜਿਹਦਾ ਮਹੰਤਾ ਹੈ ਅ ਚੰਕਰ ਅਨੰਦ ਜੀ ਜਿਹੜਾ ਕਿ ਕਾਫੀ ਸਮੇਂ ਲੰਮੇ ਸਮੇਂ ਤੋਂ ਆ ਗਲਤ ਹਰਕਤਾਂ ਸਿਵਲ ਹਰਕਤਾਂ ਉੱਥੇ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਕਿਸੇ ਨੂੰ ਕੋਲੋਸ ਕੇ ਕਿਸੇ ਨੂੰ ਧੱਕੇ ਨਾਲ ਬਲੈਕਮੇਲ ਕਰਕੇ ਉਹਨਾਂ ਦੇ ਨਾਲ ਅਸਲੀ ਲਹਿਰਕਤਾਂ ਕਰਦਾ ਸੀ ਹੁਣ ਉਹਦੀਆਂ ਵੀਡੀਓ ਆਮੇ ਜਿਹੜੀਆਂ ਬਹੁਤ ਜਿਆਦੇ ਵਾਇਰਲ ਹੋਈਆਂ ਨੇ ਉਹਦੇ ਸਬੰਧ ਦੇ ਵਿੱਚ ਇਲਾਕੇ ਨੇ ਰਲ ਕੇ ਸ਼ੰਕਰ ਮੰਦir ਸੰਤ ਤੇ ਪਰਚਾ ਦਰਜ ਰਿਹਾ ਹੈ ਉਦਾਹੀ ਹੈ ਕੱਚੀਆਂ ਬਾਣੀਆਂ ਧਾਰਨਾ ਪੜ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਦੇ ਨਾਲ ਜੋੜਿਆ ਹੋਇਆ ਉੱਥੇ ਸਨੇਸੀ ਹੈ ਜੀ ਇਹ ਬ੍ਰਹਮਚਾਰੀ ਕਾ ਦਾ ਉਸ ਡੇਰੇ ਦੇ ਵਿੱਚ ਔਰਤਾਂ ਨੂੰ ਰੱਖਣ ਦਾ ਕੀ ਸਬੰਧ ਹੈ ਜੀ ਇਹਦਾ ਇਹ ਵੀ ਪੁੱਛਿਆ ਜਾਣਾ ਚਾਹੀਦਾ ਜੀ ਕਿੰਨੇ ਸਾਲ ਪੁਰਾਣਾ ਜਿਹੜਾ ਡੇਰਾ ਇਹ ਡੇਰਾ ਹੈਗਾ ਜੀ ਪਹਿਲਾ ਪ੍ਰਾਤਨ ਦਾ ਜੀ ਬਚਪਨ ਤੋਂ ਮੈਂ ਦੇਖਦਾ ਆ ਰਿਹਾ ਵਾਂ ਜਿੱਦ ਕਿ ਉਹ ਛੋਟਾ ਸੀ ਹੁਣ ਤਾਂ ਇਹ ਬਹੁਤ ਵੱਡੀ ਇਮਾਰਤ ਬਣਾ ਚੁੱਕਿਆ ਲੋਕਾਂ ਦੀ ਪ੍ਰਾਪਰਟੀਆਂ ਸਰ ਕੇ ਬਾਕੀ ਇਹਦੇ ਵਿੱਚ ਜਿਹੜੇ ਦੋ ਨੰਬਰ ਦੇ ਬੰਦੇ ਵੀ ਆ ਪੁੱਜ ਕੇ ਇੱਕ ਨੰਬਰ ਦੇ ਵਿੱਚ ਪ੍ਰੋਪਰਟੀ ਕਰ ਰਹੇ ਆ ਜੀ ਸਾਨੂੰ ਇੱਥੋਂ ਤੱਕ ਵੀ ਪਤਾ ਨਹੀਂ ਮੁਲਾਜ਼ਰ ਜੀ ਹੋਇਆ ਕਿਹੜੀ ਕਿਸ ਤਰ੍ਹਾਂ ਦੀ ਵੀਡੀਓ ਜਿਹੜੀ ਐਫਆਈਆਰ ਦਰਜ ਹੋਈ ਹੈ ਤੇ ਐਫਆਈਆਰ ਨੰਬਰ 104 ਸਾਖੇ ਖਾਣੇ ਦੇ ਵਿੱਚ ਦਰਜ ਹੋਈ ਹੈ ਉਹ ਬਣਦਾ ਇਹ ਨਹੀਂਗਾ ਠੀਕ ਹੈ ਨਹੀਂ ਗੱਲ ਕਰਦੇ ਪਾਣੀ ਨੂੰ ਵੀ ਖਰਾਬ ਕੀਤਾ ਗਿਆ ਜਿਹੜਾ ਆਪਣਾ ਗ੍ਰਾਂਥ ਵੀ ਗੁਰੂ ਗ੍ਰੰਥ ਸਾਹਿਬ ਦੇ ਹਿਸਾਬ ਨਾਲ ਤੋੜ ਬਰੋੜ ਕੇ ਲਿਖਿਆ ਹੋਇਆ ਜੀ ਪਹਿਲਾਂ ਤਾਂ ਇਹਦੀ ਸ਼ਰੂਨੀ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਸੀਐਮ ਸਾਹਿਬ ਤੋਂ ਕਿ ਜੰਮ ਦੀ ਉੱਚ ਅਧਿਕਾਰੀ ਦੀ ਜਾਂਚ ਕਰਾਈ ਜਾਵੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਤੇ ਇਸ ਇਸ ਦੇਰੇ ਨੂੰ ਕਾਲਾ ਲਾਇਆ ਜਾਵੇ ਜੀ ਬਾਕੀ ਦੇਖਿਆ ਪਰ ਸਾਹਿਬ ਜੀ ਅਜੇ ਸਰ ਕਿਹੜੇ ਮਾਮਲੇ ਦੇ ਵਿੱਚ ਡੀਸੀ ਸਾਹਿਬ ਕੋਲੇ ਪਹੁੰਚੇ ਹੋ ਕਹਿੰਦੇ ਪਿੰਡ ਵਾਸੀ ਪੂਰੇ ਨਾਲ ਆਏ ਨੇ ਘਰੇ ਜੀ ਇੱਕ ਸ਼ੰਕਰ ਨੰਦ ਹੈਗਾ ਬਾਬਾ ਉਹਦੀ ਵੀਡੀਓ ਵਾਇਰਲ ਹੋਈ ਸੀ ਜੀ ਅੱਛਾ ਜੀ ਠੀਕ ਹੈ ਉਹਦੀ ਵੀਡੀਓ ਵਾਇਰਲ ਹੋਈ ਸੀ ਤੇ ਉਹਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਉਹਦੀ bail application ਅੱਜ ਲੱਗੀ ਹੈ ਅਸੀਂ ਉਹਨੂੰ oppose ਕੀਤਾ ਜਾ ਰਿਹਾ ਹੈਗਾ ਇਹ ਅਸੀਂ ਤਸਵੀਰ ਦਿਖਾ ਰਹੇ ਹਾਂ ਤਲਵੰਡੀ ਕਲਾਂ ਜਿਹੜਾ ਪਿੰਡ ਹੈਗਾ ਲੁਧਿਆਣੇ ਦੇ ਦਾਖਾਪੁਰ ਦੇ ਕੋਲ ਉੱਥੇ ਹੀ ਡੇਰਾ ਬਣਿਆ ਹੋਇਆ ਸੀ ਔਰ ਡੇਰਾ ਮੁਖੀ ਦੱਸਿਆ ਜਾ ਰਿਹਾ ਹੈ ਕਿ ਬਾਬਾ ਸ਼ੰਕਰਾਨੰਦ ਜਿਹੜੇ ਉਸ ਡੇਰੇ ਦੇ ਮੁਖੀ ਸੀਗੇ ਜਿਨ੍ਹਾਂ ਦੀ ਅਸੀਂ ਤਸਵੀਰ ਵੀ ਦਿਖਾ ਰਹੇ ਹਾਂ ਔਰ ਐਫ ਆਈ ਆਰ ਦਰਜ ਹੋ ਚੁੱਕੀ ਹੈ ਔਰ ਸ਼ੰਕਰਾਨੰਦ ਪੂਰੀ ਵਾਲੇ ਜਿਹੜੇ ਨੇ ਉਹ ਫਰਾਰ ਹੋ ਚੁੱਕੇ ਨੇ ਕਿਉਂਕਿ ਉਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਜਿਸ ਤੋਂ ਬਾਅਦ ਵਿੱਚ ਲੋਕਾਂ ਦਾ ਕਹਿਣਾ ਹੈਗਾ ਕਿ ਧਰਮ ਦੀ ਆੜ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਅਸ਼ਲੀਲ ਹਰਕਤਾਂ ਜਿਹੜੀਆਂ ਨੇ ਉਹ ਇਹਨਾਂ ਬਾਬਿਆਂ ਦੇ ਵੱਲੋਂ ਡੇਰਾ ਮੁਖੀ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ ਤਾਂ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਐ ਆਹਟ ਪਹੁੰਚੀ ਐ ਹੁਣ ਲੋਕ ਰੋਸ ਦੇ ਵਿੱਚ ਨੇ ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਐ ਔਰ ਡੀਸੀ ਨੂੰ ਮੰਗ ਪੱਤਰ ਵੀ ਸੌਂਪਿਆ ਗਿਆ ਕਿ ਜਲਦੀ ਤੋਂ ਜਲਦੀ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ ਔਰ ਇਸ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਵੇ ਤਾਂ ਉਹ ਅਸੀਂ ਵੀਡੀਓ ਤੁਹਾਨੂੰ ਨਹੀਂ ਦਿਖਾ ਸਕਦੇ ਕੁਝ ਕਾਰਨਾਂ ਦੇ ਕਰਕੇ ਕਿਉਂਕਿ ਲੋਕ ਬਾਤ ਰੋਸ ਤੇ ਵਿੱਚ ਨੇ ਕਿਉਂਕਿ ਇੱਕ ਡੇਰੇ ਦੇ ਨਾਲ ਇਸ ਤਰੀਕੇ ਦੇ ਨਾਲ ਜੁੜੇ ਹੋਣਾ ਉਸ ਤੋਂ ਬਾਅਦ ਤੁਹਾਡੀ ਇੱਕ ਸ਼ਲੀਲ ਵੀਡੀਓ ਵਾਇਰਲ ਆ ਜਾਣੀ ਔਰ ਫਿਰ ਜਿਹੜੇ ਲੋਕ ਤੁਹਾਡੇ ਨਾਲ ਜੁੜੇ ਨੇ ਧਰਮ ਦੇ ਨਾਂ ਤੇ ਕਿ ਤੁਸੀਂ ਪ੍ਰਚਾਰ ਕਰਦੇ ਹੋ ਕਿ ਇੱਕ ਡੇਰਾ ਚਲਾ ਰਹੇ ਹੋ ਤਾਂ ਲੋਕ ਤੁਹਾਡੇ ਨਾਲ ਜੁੜ ਜਾਂਦੇ ਨੇ ਤੁਹਾਡੇ ਕਾਫਲੇ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਧਰਮ ਦੇ ਨਾਂ ਤੇ ਔਰ ਫਿਰ ਜਦੋਂ ਉਹਨਾਂ ਲੋਕਾਂ ਨੂੰ ਪਤਾ ਲੱਗਦਾ ਹੈ ਜਾਂ ਫਿਰ ਇਸ ਤਰੀਕੇ ਦੀ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਹਨਾਂ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਠੇਸ ਪਹੁੰਚਦੀ ਹੈ ਤਾਂ ਉਹ ਲੋਕ ਵੀ ਗੁੱਸੇ ਦੇ ਵਿੱਚ ਨੇ ਸਰੋਸ ਤੇ ਵਿੱਚ ਨੇ ਤਾਂ ਉਹਨਾਂ ਦੇ ਵੱਲੋਂ ਵੀ ਡੀਸੀ ਨੂੰ ਮੰਗ ਪੱਤਰ ਸੌਂਪਿਆ ਗਿਆ ਕਿ ਜਲਦੀ ਤੋਂ ਜਲਦੀ ਕਾਰਵਾਈ ਹੋਵੇ ਫਿਲਹਾਲ ਤੁਹਾਨੂੰ ਦੱਸਦੀ ਕਿ ਬਾਬਾ ਸ਼ੰਕਰਾਨੰਦ ਪੂਰੀ ਵਾਲੇ ਜੁੜੇ ਨੇ ਜਿਹੜੇ ਇਹ ਤਰਵੰਡੀ ਕਲਾਂ ਦੇ ਵਿੱਚ ਡੇਰਾ ਚਲਾ ਰਹੇ ਸੀਗੇ ਇੱਕ ਡੇਰਾ ਮੁਖੀ ਸੀ ਇਹੇ ਔਰ ਇਹਨਾਂ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ ਔਰ ਜਦੋਂ ਮਾਮਲਾ ਦਰਜ ਹੋਇਆ ਤੇ ਮੌਕੇ ਤੋਂ ਫਰਾਰ ਦੱਸੇ ਜਾ ਰਹੇ ਨੇ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਹੈ ਅਸ਼ਲੀਲ ਵੀਡੀਓ ਸੀ ਇੱਕ ਬੰਦ ਕਮਰੇ ਦੇ ਵਿੱਚ ਜਿੱਥੇ ਡੇਰਾ ਮੁਖੀ ਦੇ ਵੱਲੋਂ ਇੱਕ ਲੇਡੀ ਦੇ ਨਾਲ ਕੁਕਰਮ ਜਿਹੜਾ ਉਹ ਕੀਤਾ ਜਾ ਰਿਹਾ ਹੈ ਜਿਸ ਤੋਂ ਬਾਅਦ ਉਹ ਵੀਡੀਓ ਬਣਾਈ ਗਈ ਤੇ ਵੀਡੀਓ ਵਾਇਰਲ ਕੋਈ ਤਾਂ ਲੋਕਾਂ ਦੇ ਵਿੱਚ ਹੁਣ ਰੋਸ ਪਾਇਆ ਜਾ ਰਿਹਾ ਇਸ ਬਾਬਤ ਗੱਲਬਾਤ ਵੀ ਕੀਤੀ ਗਈ ਹੈ ਲੋਕਾਂ ਦੇ ਨਾਲ ਲੋਕ ਗੁੱਸੇ ਦੇ ਵਿੱਚ ਨੇ ਲੋਕ ਕਹਿ ਰਹੇ ਨੇ ਕਿ ਧਰਮ ਦੀ ਆੜ ਦੇ ਵਿੱਚ ਇਹ ਨੇਰਾ ਮੁਖੀ ਜਿਹੜੇ ਨੇ ਇਸ ਤਰੀਕੇ ਦਾ ਗਲਤ ਕੰਮ ਕਰ ਰਹੇ ਨੇ ਔਰ ਲੋਕਾਂ ਦੇ ਵੱਲੋਂ ਡੀਸੀ ਨੂੰ ਵੀ ਮੰਗ ਪੱਤਰ ਸੌਂਪਿਆ ਗਿਆ ਗੱਲਬਾਤ ਵੀ ਕੀਤੀ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਜੇਰਾ ਨਾਮ ਆ ਜਗਜੀਤ ਸਿੰਘ ਪਿੰਡ ਮੇਰੇ ਰੱਖਵਾ ਹੈ ਮਾਲਕਾ ਦਾਖਾਵਾ ਅਸੀਂ ਦਾਖੇ ਹਲਕੇ ਦੇ ਨਾਲ ਸੰਬੰਧਤ ਪਿੰਡ ਚਲਵੰਡੀ ਉੱਥੇ ਗਰੀਬ ਦਾਸ ਸੰਪਰਦਾਨ ਦੀ ਇੱਕ ਸੰਸਥਾ ਚੱਲਦੀ ਹੈ ਜਿਹਦਾ ਮਹੰਤਾ ਹੈ ਅ ਛੰਕਰ ਅਨੰਦ ਦੇ ਸਹੀ ਜਿਹੜਾ ਕਿ ਕਾਫੀ ਸਮੇਂ ਲੰਮੇ ਸਮੇਂ ਤੋਂ ਆਗਲ ਤਰ ਹਰਕਤਾਂ ਅਸਲੀ ਹਰਕਤਾਂ ਉੱਥੇ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਕਿਸੇ ਨੂੰ ਕੋਲੋਸ ਕੇ ਕਿਸੇ ਨੂੰ ਧੱਕੇ ਨਾਲ ਬਲੈਕਮੇਲ ਕਰਕੇ ਉਹਨਾਂ ਦੇ ਨਾਲ ਅਸਲੀ ਹਰਕਤਾਂ ਕਰਦਾ ਸੀ ਹੁਣ ਉਹਦੀਆਂ ਵੀਡੀਓ ਆਨ ਜਿਹੜੀਆਂ ਬਹੁਤ ਹੀ ਜਿਆਦੇ ਵਾਇਰਲ ਹੋਈਆਂ ਨੇ ਉਹਦੇ ਸੰਬੰਧ ਦੇ ਵਿੱਚ ਇਲਾਕੇ ਨੇ ਰਲ ਕੇ ਸ਼ੰਕਰ ਮੰਦir ਸੰਤ ਤੇ ਪਰਚਾ ਦਰਜ ਰਿਹਾ ਹੈ ਉਹਦਾ ਹੀ ਕੱਚੀਆਂ ਬਾਣੀਆਂ ਘੜਨਾ ਪੜ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਦੇ ਨਾਲ ਜੋੜਿਆ ਹੋਇਆ ਉੱਥੇ ਅਸਥਾਨੀ ਹੈ ਜੀ ਇਹ ਬ੍ਰਹਮਚਾਰੀ ਕਾ ਦਾ ਉਸ ਡੇਰੇ ਦੇ ਵਿੱਚ ਔਰਤਾਂ ਨੂੰ ਰੱਖਣ ਦਾ ਕੀ ਸਬੰਧ ਹੈ ਜੀ ਇਹਦਾ ਇਹ ਵੀ ਪੁੱਛਿਆ ਜਾਣਾ ਚਾਹੀਦਾ ਜੀ ਮੈਂ ਕਿੰਨੇ ਸਾਲ ਪੁਰਾਣਾ ਜਿਹੜਾ ਡੇਰਾ ਇਹ ਡੇਰਾ ਹੈਗਾ ਜੀ ਪਹਿਲਾ ਪ੍ਰਾਤਨ ਦਾ ਜੀ ਬਚਪਨ ਤੋਂ ਮੈਂ ਦੇਖਦਾ ਆ ਰਿਹਾ ਵਾਂ ਜਿੱਦ ਕਿ ਛੋਟਾ ਸੀ ਹੁਣ ਤਾਂ ਇਹ ਬਹੁਤ ਵੱਡੀ ਇਮਾਰਤ ਬਣਾ ਚੁੱਕਿਆ ਲੋਕਾਂ ਦੀ ਪ੍ਰਾਪਰਟੀਆਂ ਕਰਕੇ ਬਾਕੀ ਇਹਦੇ ਵਿੱਚ ਜਿਹੜੇ 2 ਨੰਬਰ ਦੇ ਬੰਦੇ ਵੀ ਆ ਪੁੱਜ ਕੇ 1 ਨੰਬਰ ਦੇ ਵਿੱਚ ਪ੍ਰੋਪਰਟੀ ਕਰ ਰਹੇ ਆ ਜੀ ਸਾਨੂੰ ਇੱਥੋਂ ਤੱਕ ਵੀ ਪਤਾ ਨਹੀਂ ਮੁਲਾਜ਼ਰਦੀ ਹੋਇਆ ਕਿਹੜੀ ਜਿਸ ਤਰ੍ਹਾਂ ਦੀ ਵੀਡੀਓ ਜਿਹੜੀ 1 FIR ਦਰਜ ਹੋਈ ਹੈ ਤੇ FIR ਨੰਬਰ 104 ਰਾਕੇ ਖਾਨੇ ਦੇ ਵਿੱਚ ਦਰਜ ਹੋਈ ਹੈ ਉਹ ਬਣਦਾ ਨਹੀਂਗਾ ਠੀਕ ਹੈ ਨਹੀਂ ਗਿਆ ਜਿਹਦੇ ਪਾਣੀ ਤੋਂ ਵੀ ਖਰਾਬ ਕੀਤਾ ਗਿਆ ਜਿਹੜਾ ਆਪਣਾ ਦਰਾਂਸ਼ ਵੀ ਗੁਰੂਗਰਾਸ ਦੇ ਹਿਸਾਬ ਨਾਲ ਤੋੜ ਬਰੋੜ ਕੇ ਲਿਖਿਆ ਹੋਇਆ ਹੈ ਜੀ ਪਹਿਲਾਂ ਤਾਂ ਇਹਦੇ ਸ਼ਰੂਮੀ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਇਹ ਵੀ ਬਾਹਰ ਕੱਢਦੇ ਆਂ ਜੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਂ ਸੀਐਮ ਸਾਹਿਬ ਤੋਂ ਕਿ ਐਮ ਦੀ ਅਹੁਦੇ ਦੀ ਜਾਂਚ ਕਰਾਈ ਜਾਵੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਤੇ ਇਸ ਇਸ ਦੇਰੇ ਨੂੰ ਕਾਲਾ ਲਾਇਆ ਜਾਵੇ ਜੀ ਅਜੇ ਸਰ ਕਿਹੜੇ ਮਾਮਲੇ ਦੇ ਵਿੱਚ ਡੀਸੀ ਸਾਹਿਬ ਕੋਲੇ ਪਹੁੰਚੇ ਹੋ ਕਹਿੰਦੇ ਪਿੰਡ ਵਾਸੀ ਪੂਰੇ ਨਾਲ ਆਏ ਨੇ ਤੁਹਾਡੇ ਜੀ ਇੱਕ ਸ਼ੰਕਰ ਨੰਦ ਹੈਗਾ ਜੀ ਬਾਬਾ ਉਹਦੀ ਵੀਡੀਓ ਵਾਇਰਲ ਹੋਈ ਸੀਗੀ ਬੱਚਾ ਜੀ ਠੀਕ ਹੈ ਉਹਦੀ ਵੀਡੀਓ ਵਾਇਰਲ ਹੋਈ ਸੀ ਤੇ ਉਹਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਉਹਦੀ ਬੇਲ ਐਪਲੀਕੇਸ਼ਨ ਅੱਜ ਲੱਗੀ ਹੈ ਅਸੀਂ ਉਹਨੂੰ ਅਪੋਜ਼ ਕੀਤਾ